ਸਤਿ ਸ਼੍ਰੀ ਅਕਾਲ ਦੋਸਤੋ, ਜੇਹਾ ਬੀਜੋਗੇ ਓਹੀ ਵੱਢੋਗੇ। ਉਹ ਹੁਣ ਮੈਥੋਂ ਕਿੰਨਾ ਉੱਚਾ ਹੋ ਗਿਆ ਸੀ। ਜੁੱਤੀ ਵੀ ਨਾ ਆਉਂਦੀ। ਹਰ ਮਹੀਨੇ ਆਖਦਾ, ਨਵੀਂ ਜੁੱਤੀ ਲੈ ਕੇ ਦਿਓ। ਬੋਝੇ ਵਿੱਚੋਂ ਜਿੰਨੇ ਜੀਅ ਕਰਦਾ ਪੈਸੇ ਕੱਢ ਕੇ ਲੈ ਜਾਂਦਾ। ਕੁਝ ਆਖਣ ਲੱਗਦਾ ਤਾਂ ਜੰਮਣ ਵਾਲੀ ਉਸਦੇ ਹੱਕ ਵਿੱਚ ਭੁਗਤਦੀ, ਸਫ਼ਾਈਆਂ ਦਿੰਦੀ, ਤੁਸੀਂ ਠੀਕ ਹੁੰਦੇ ਹੋਏ ਵੀ ਗ਼ਲਤ ਓ। ਜਵਾਨ ਔਲਾਦ ਨੂੰ ਕੁਝ ਆਖਣ ਦਾ ਜ਼ਮਾਨਾ ਨਹੀਂ ਰਿਹਾ। ਇਹ ਨਾ ਭੁੱਲੋ ਕੋਲੋਂ ਗੱਡੀ ਦੀ ਲੈਨ ਵੀ ਲੰਘਦੀ ਏ। ਮੈਂ ਮਨ ਹੀ ਮਨ ਆਖਦਾ, ਐਨਾ ਈ ਦੱਸ ਜਾਇਆ ਕਰੇ, ਅਖ਼ੀਰ ਜਾਂਦਾ ਕਿੱਥੇ ਐ, ਮੁੜਨਾ ਕਦੋਂ ਹੁੰਦੈ। ਦੋ ਭੈਣਾਂ ਜਵਾਨ ਵੀ ਨੇ, ਕਿੰਨੀਆਂ ਸਲਾਹ-ਬਾਤਾਂ ਹੁੰਦੀਆਂ ਨੇ ਪਿਓ-ਪੁੱਤ ਵਿਚਾਲੇ। ਕੋਲ ਬੈਠੇ ਤਾਂ ਸਹੀ। ਕਾਰ ਨੂੰ ਮਲ-ਮਲ ਸਾਫ਼ ਕਰਦਿਆਂ ਤੇ ਬੂਟ ਲਿਸ਼ਕਾਉਂਦਿਆਂ ਘੰਟੇ ਲੰਘ ਜਾਂਦੇ। ਮੈਂ ਅਖ਼ਬਾਰ ਪੜ੍ਹਨ ਬਹਾਨੇ ਉਸ ਵੱਲ ਤੱਕਦਾ ਰਹਿੰਦਾ ਕਿ ਕਦੋਂ ਨਜ਼ਰਾਂ ਮਿਲਾਵੇ। ਪਰ ਇਹ ਕਰਮਾਂ ਮਾਰੀਆਂ ਕਦੇ ਦੋ ਤੋਂ ਚਾਰ ਨਾ ਹੁੰਦੀਆਂ। ਇੱਕ ਵੇਰ ਅੱਧੀ ਰਾਤ 2 ਵੱਜ ਗਏ। ਇਸਦਾ ਕੋਈ ਪਤਾ ਨਹੀਂ ਕਿੱਥੇ ਐ, ਕਦੋਂ ਮੁੜਨਾ। ਸੋਚਾਂ ਦੀ ਉਧੇੜ-ਬੁਣ। ਪੁਰਾਣਾ ਸੰਦੂਕ ਖੋਲ੍ਹ ਲਿਆ। ਅੰਦਰੋਂ ਪਾਪਾ ਜੀ ਦੀ ਇੱਕ ਡਾਇਰੀ ਨਿਕਲੀ, ਚਾਰ ਦਹਾਕੇ ਪਹਿਲੋਂ ਲਿਖੀ। ਇੱਕ ਥਾਂ ਆਖ ਰਹੇ ਸਨ, ਅੱਜ ਵੀ ਬਿਨਾਂ ਦੱਸੇ ਚਲਾ ਗਿਆ। ਫਿਰ ਅੱਧੀ ਰਾਤ ਮੁੜਿਆ ਤਾਂ ਸਿਰਫ਼ ਐਨਾ ਹੀ ਪੁੱਛ ਲਿਆ, ਕੁਵੇਲੇ ਕਿਉਂ ਆਇਐਂ? ਤਾਂ ਅੱਖਾਂ ਕੱਢ ਵੇਖਣ ਲੱਗਾ। ਫਿਰ ਬਿਨਾਂ ਕੁਝ ਆਖੇ ਹੀ ਆਪਣੇ ਕਮਰੇ ਵਿੱਚ ਜਾ ਵੜਿਆ। ਬੂਹਾ ਠਾਹ ਕਰਕੇ ਵੱਜਿਆ, ਸਿੱਧਾ ਮੇਰੀ ਰੂਹ 'ਤੇ। ਐਨੀ ਸ਼ਰਮਿੰਦਗੀ, ਐਨਾ ਦੁੱਖ ਪਹਿਲੀ ਵੇਰ ਹੋਇਆ। ਨਿੱਕੇ ਜਿਹੇ ਨੂੰ ਖਿਡਾਇਆ, ਜੂਠਾ ਖਾਧਾ, ਆਪ ਪਾਟਿਆ ਪਾਇਆ। ਪਰ ਇਸਦੇ ਹਮੇਸ਼ਾ ਨਵੇਂ ਨਕੋਰ ਹੁੰਦੇ। ਕਿੱਥੇ ਗ਼ਲਤੀ ਹੋ ਗਈ? ਫਿਰ ਅੱਗੇ ਦੋ-ਤਿੰਨ ਅੱਖਰਾਂ ਦੀ ਪਾਲ ਧੁੰਦਲੀ ਹੋਈ ਪਈ ਸੀ। ਪਾਣੀ ਦੇ ਤੁਰਬਕੇ ਡਿੱਗੇ ਸਨ ਸ਼ਾਇਦ। ਖ਼ੁਦ ਦੇ ਸਿਰ 'ਤੇ ਪਟੋਕੀ ਮਾਰੀ, ਕਮਲਿਆ, ਇਹ ਤੁਰਬਕੇ ਨਹੀਂ, ਹੰਝੂ ਨੇ। ਫਿਰ ਆਪਣੀਆਂ ਅੱਖੀਆਂ ਮੀਟ ਲਈਆਂ। ਫਿਰ ਠੀਕ ਉਸੇ ਥਾਂ ਮੇਰੀਆਂ ਅੱਖੀਆਂ ਵਿੱਚੋਂ ਵੀ ਕਿੰਨੇ ਤੁਰਬਕੇ ਹੋਰ ਡਿੱਗੇ, ਲਗਾਤਾਰ। ਥੋੜ੍ਹੇ ਬਹੁਤ ਪੜ੍ਹੇ ਜਾਂਦੇ ਅੱਖਰ ਹੋਰ ਵੀ ਧੁੰਦਲੇ ਹੋ ਗਏ। ਤੁਰਬਕੇ ਨਹੀਂ, ਪਛਤਾਵਾ ਡਿੱਗ ਰਿਹਾ ਸੀ, ਮੁਆਫ਼ੀ ਦੀ ਆਸ ਵਿੱਚ। ਪਰ ਮੁਆਫ਼ੀ ਦਿੰਦਾ ਕੌਣ? ਐਨੇ ਵੱਡੇ ਘਰ ਵਿੱਚ ਮੈਂ ਇਕੱਲਾ ਈ ਤਾਂ ਸਾਂ। ਤੇ ਜਾਂ ਫਿਰ ਕੰਧ 'ਤੇ ਟੰਗੀ ਇੱਕ ਫੋਟੋ ਪਾਪਾ ਜੀ ਦੀ, ਚਾਰ ਦਹਾਕੇ ਪਹਿਲੋਂ ਦੀ। ਫੋਟੋਆਂ ਵੀ ਭਲਾ ਮੁਆਫ਼ੀ ਦਿੰਦੀਆਂ? ਕਦੀ ਨਹੀਂ। ਮੁਆਫ਼ੀ ਤੇ ਜਿਉਂਦੇ ਜਾਗਦੇ ਇਨਸਾਨ ਦਿੰਦੇ ਨੇ। ਤੁਰ ਗਏ ਤੇ ਸਿਰਫ਼ ਚੇਤਾ ਕਰਵਾਉਂਦੇ ਰਹਿੰਦੇ ਨੇ ਕਿ ਜੇਹਾ ਬੀਜੋਗੇ ਓਹੀ ਵੱਢੋਗੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।